ਅੱਜ ਦੇ ਪਵਿੱਤਰ ਦਿਹਾੜੇ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰੀ ਦੇਸ਼ ਭਾਰਤ ਵਿੱਚ ਅਠੱਤਰਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ।
ਸਾਹਮਣੇ ਵੇਖੀਏ।
ਮੁਕੇਰੀਆਂ ਸਬ ਡਿਵੀਜ਼ਨ ਦੇ ਸਮੂਹ ਪ੍ਰਸ਼ਾਸਨ ਵੱਲੋਂ ਅੱਜ ਸੁਤੰਤਰਤਾ ਦਿਵਸ ਦੀ ਅਠੱਤਰਵੀਂ ਵਰ੍ਹੇਗੰਢ ਤੇ
ਰਾਸ਼ਟਰੀ ਸਲੂਟ, ਸਲਾਮੀ ਸ਼ਸਤਰ।
ਇਹਨਾਂ ਦੇ ਨਾਲ ਹਨ ਮਾਣਯੋਗ ਤਹਿਸੀਲਦਾਰ ਸ਼੍ਰੀ ਅੰਮ੍ਰਿਤਵੀਰ ਜੀ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗ। ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ ਸ਼ਿਸ਼ ਮਾਗੇ ਗਾਹੇ ਤਬ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ ਜੈ ਹੇ ਜੈ ਹੇ ਜੈ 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 ਹੇ।
ਪਰੇਡ ਕੰਧੇ ਸ਼ਸਤਰ। ਪਰੇਡ। ਪਰੇਡ ਪੰਜਾਬ ਕੇ ਸਿੱਖੇ ਦੇ ਚਾਰ ਹੈ ਸ਼੍ਰੀਮਾਨ।
ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਜਵਾਨਾਂ ਦੀ ਟੁਕੜੀ, ਜਿਨ੍ਹਾਂ ਨੇ ਸ਼ੁਭ ਕਰਮਨ ਤੇ ਕਬਹੂ ਨਾ ਟਰੋ ਦਾ ਮਾਟੋ ਦਿਲਾਂ ਵਿੱਚ ਵਸਾਇਆ ਹੋਇਆ ਹੈ। ਸੁੰਦਰ ਸਜੀਲੀਆਂ ਵਰਦੀਆਂ ਨਾਲ ਲੈਸ ਇਹ ਜਵਾਨ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਵਚਨਬੱਧ ਹਨ। ਇਸੇ ਤਰ੍ਹਾਂ ਪੰਜਾਬ home guards, N C C, N S S, scout, band ਅਤੇ ਸਕੂਲੀ ਬੱਚੇ ਸੁੰਦਰ ਸਜੀਲੀਆਂ ਵਰਦੀਆਂ ਨਾਲ ਲੈਸ ਸੀਨਾ ਤਾਣ ਕੇ ਖੜੇ ਹਨ। ਸੰਬੋਧਨ ਕਰਨਗੇ ਅਤੇ ਅੱਜ ਦੇ ਸੁਤੰਤਰਤਾ ਦਿਵਸ।
ਸਤਿਕਾਰਯੋਗ ਪਿਆਰੇ ਪੰਜਾਬ ਵਾਸੀਓ, ਅੱਜ ਅਸੀਂ ਸਾਰੇ ਦੇਸ਼ ਵਾਸੀ ਅਠੱਤਰਵਾਂ ਆਜ਼ਾਦੀ ਦਿਵਸ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਮੈਂ ਇਸ ਮੁਬਾਰਕ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਸ਼ੁਭ ਇੱਛਾਵਾਂ ਤੇ ਵਧਾਈ ਦਿੰਦਾ ਹਾਂ ਅਤੇ ਤੁਹਾਡੇ ਸੁਨਹਿਰੇ ਭਵਿੱਖ ਦੀ ਕਾਮਨਾ ਕਰਦਾ ਹਾਂ।
ਆਜ਼ਾਦੀ ਦਿਹਾੜੇ ਦੇ ਸਮਾਰੋਹ ਦੇਸ਼ ਭਰ ਵਿੱਚ ਹਜ਼ਾਰਾਂ ਥਾਵਾਂ ਤੇ ਪ੍ਰਭਾਵਸ਼ਾਲੀ ਢੰਗ ਨਾਲ ਇੱਕੋ ਸਮੇਂ ਮਨਾਏ ਜਾਂਦੇ ਹਨ। ਇਹ ਭਾਰਤ ਦੇਸ਼ ਦੇ ਗੌਰਵ ਦਾ ਪ੍ਰਤੀਕ ਹਨ। ਅੱਜ ਤੋਂ ਸੱਤਰ ਸਾਲ ਪਹਿਲਾਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਦੇਸ਼ ਵਾਸੀਆਂ ਨੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਅਗਵਾਈ ਵਿੱਚ ਆਜ਼ਾਦੀ ਪ੍ਰਾਪਤ ਕਰਨ ਵਾਸਤੇ ਵੱਡੀ ਲੜਾਈ ਲੜੀ ਸੀ। ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਆਜ਼ਾਦੀ ਦੇ ਸੰਗਰਾਮ ਵਿੱਚ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ ਅਤੇ ਜਲਿਆਂਵਾਲਾ ਗੋਲੀਕਾਂਡ ਦਾ ਬਦਲਾ ਲੈਣ ਵਾਲੇ ਪੰਜਾਬੀ ਨੌਜਵਾਨ ਸ਼ਹੀਦ ਊਧਮ ਸਿੰਘ ਅਤੇ ਹੋਰ ਆਜ਼ਾਦੀ ਦੇ ਪਰਵਾਨਿਆਂ ਵੱਲੋਂ ਸਮੇਂ-ਸਮੇਂ ਤੇ ਆਰੰਭੇ ਗਏ ਆਜ਼ਾਦੀ ਸੰਘਰਸ਼ਾਂ ਸਦਕਾ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਮੈਂ ਇਹਨਾਂ ਸਾਰੇ ਮਹਾਨ ਸ਼ਹੀਦਾਂ ਦੀ ਕੁਰਬਾਨੀ ਅੱਗੇ ਆਪਣਾ ਸਿਰ ਝੁਕਾਉਂਦੇ ਹੋਏ ਸਮੂਹ ਦੇਸ਼ ਵਾਸੀਆਂ ਨੂੰ ਉਹਨਾਂ ਦੇ ਕੌਮੀ ਏਕਤਾ ਅਤੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਯੋਗਦਾਨ ਪਾਉਣ ਦੀ ਅਪੀਲ ਕਰਦਾ ਹਾਂ।
ਇੱਥੇ ਨਿੱਤ ਹੀ ਮੇਲੇ ਲੱਗਦੇ। ਪੰਜਾਬ ਪੁਲਿਸ ਦੇ ਏਐਸਆਈ ਸਰਦਾਰ ਗੁਰਪ੍ਰੀਤ ਗੁਰਦੀਪ ਸਿੰਘ ਜੀ ਪਰੇਡ ਕਮਾਂਡਰ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ, ਉਹਨਾਂ ਤੋਂ ਬਾਅਦ parade commander platoon commander Punjab police ਟੁਕੜੀ ਸੀਨੀਅਰ ਕਾਂਸਟੇਬਲ ਸ੍ਰੀ ਸ਼ਰਨਜੀਤ ਸਿੰਘ ਜੀ ਦੀ ਅਗਵਾਈ ਵਿੱਚ ਪੰਜਾਬ ਪੁਲਿਸ ਦੇ ਜਵਾਨ ਕਾਜਲ ਠਾਕੁਰ ਸਾਰਜੈਂਟ ਦੀ ਅਗਵਾਈ ਵਿੱਚ ਐਸਪੀਐਨ ਕਾਲਜ ਦੇ ਤਿਰੰਗੇ ਨੂੰ ਸਲਾਮੀ ਦੇ ਰਹੇ ਹਨ। ਸਾਰਜੈਂਟ ਗੁਰਦੀਕਸ਼ਾ, ਜਿਨ੍ਹਾਂ ਦੀ ਅਗਵਾਈ ਵਿੱਚ ਦਸ਼ਮੇਸ਼ ਗਰਲਸ ਕਾਲਜ ਚੱਕ ਅੱਲਾ ਬਖਸ਼ ਮੁਕੇਰੀਆਂ, ਸ਼ਿਵਾਸ਼ਦੀਪ ਦੀ ਅਗਵਾਈ ਹੇਠ ਐਨਸੀਸੀ ਕੈਡਿਟ ਬੀਐਸਪੀ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ, ਸਕਸ਼ਮ ਸਲਾਰੀਆ ਦੀ ਅਗਵਾਈ ਹੇਠ ਦਸ਼ਮੇਸ਼ ਪਬਲਿਕ ਸਕੂਲ ਸੀਪਰੀਆਂ ਦੇ ਵਿਦਿਆਰਥੀ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ, ਮਿਸ ਰਾਗਿਨੀ ਦੀ ਅਗਵਾਈ ਹੇਠ ਐਸਪੀ, ਮਿਸ ਖੁਸ਼ੀ ਦੀ ਅਗਵਾਈ ਹੇਠ ਆਰੀਆ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਮੁਕੇਰੀਆਂ ਦੀਆਂ ਬੱਚੀਆਂ ਕਦਮ ਨਾਲ ਕਦਮ ਲਾਉਂਦੀਆਂ ਹੋਈਆਂ ਤਿਰੰਗੇ ਨੂੰ ਸਲਾਮੀ, ਬੱਚੀਆਂ ਤਿਰੰਗੇ ਨੂੰ ਸਲਾਮੀ ਦਿੰਦੀਆਂ ਹੋਈਆਂ। Victoria international school Talwandi Kalan, mister Preneet.
Waheguru Waheguru ji ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। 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 ਆ ਦੇਹ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੁ ਨ ਡਰੋ, ਨ ਡਰੋ ਅਰ ਸੋ ਜਗ ਜਾਏ ਲੜੋ। ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਾਟ ਮਰੇ ਕਬੂ ਨ ਛਾੜੇ ਖੇਤ। ਗਗਨ ਦਮਾਮਾ ਬਾਜਿਓ ਭਏ ਨਿਸ਼ਾਨੇ ਘਾਉ। ਖੇਤ ਜਮਾਨੇ ਸੂਰਮਾ ਤੂਜਨ ਕੋ ਦਾਉ। ਖੇਤ ਜਮਾਨੇ ਸੂਰਮਾ ਤੂਜਨ ਕੋ ਦਾਉ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਾਵਰ ਮੋਹਿ ਸ਼ੁਭ ਕਰਮਨ ਤੇ ਕਬਹੁ ਨ ਡਰੋ, ਨ ਡਰੋ ਸੋ ਜਗ ਜਾਏ। ਨਿਸ਼ਚੈ ਕਰ ਆਪਣੀ ਜੀਤ ਕਰੋ, ਜੀਤ ਕਰੋ, ਜੀਤ ਕਰੋ, ਜੀਤ ਕਰੋ, ਜੀਤ ਕਰੋ, ਜੀਤ ਕਰੋ, ਜੀਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਵਿਦਿਆਰਥੀ ਦਸ਼ਮੇਸ਼ ਗਰਲਜ਼ ਕਾਲਜ।
ਮੁਕੇਰੀਆਂ। ਇੱਧਰ ਦੇਖਿਓ, ਇਸ ਸਾਈਡ ਦੇਖਿਓ, ਇੱਧਰ। ਇਹਨਾਂ ਤੋਂ ਬਾਅਦ ਮੈਂ ਸਨਿਮਰ ਬੇਨਤੀ ਕਰਦਾ ਹਾਂ, ਉਹਨਾਂ ਨੂੰ ਵੀ ਸਨਮਾਨ ਚਿੰਨ੍ਹ ਭੇਂਟ ਕੀਤਾ ਜਾ ਰਿਹਾ ਹੈ ਮੁੱਖ ਮਹਿਮਾਨ ਜੀ ਵੱਲੋਂ। ਸਟੇਟ ਫਸਟ ਕਲਾਸ ਮੁਕੇਰੀਆਂ, ਉਹਨਾਂ ਨੂੰ ਵੀ ਅੱਜ ਆਜ਼ਾਦੀ ਦੇ ਅਠੱਤਰਵੇਂ ਸੁਤੰਤਰਤਾ ਦਿਵਸ ਤੇ ਮੁਕੇਰੀਆਂ ਪ੍ਰਸ਼ਾਸਨ ਵੱਲੋਂ।
ਨਾਟਕ ਆਇਆ, ਨਾਟਕ ਆਇਆ, ਨਾਟਕ ਆਇਆ, ਨਾਟਕ।
तड़पाते हैं, वो चिट्ठी आती है तो पूछे जाती है कि घर कब आओगे, कि घर कब आओगे, लिखो कब आओगे, कि तुम बिन ये घर सूना सूना है। मैं गया जहाँ भी बस तेरी याद थी जो मेरे साथ।
ਦੇ ਸਮੂਹ ਵਿਦਿਆਰਥੀ ਅਤੇ ਸਮੂਹ ਸਟਾਫ ਇਹ ਮੈਸੇਜ ਦਿੰਦਾ ਹੋਇਆ, ਮਾਣਯੋਗ ਮੁੱਖ ਮਹਿਮਾਨ ਜੀ ਇਹ ਬਲੂਨ ਹਵਾ ਵਿੱਚ ਛੱਡ ਰਹੇ ਹਨ। ਸ਼ੁਰੂ ਕੀਤਾ ਜਾਵੇ ਸਰ, ਸ਼ੁਰੂ ਕਰੋ ਜੀ, ਸ਼ੁਰੂ ਕਰੋ ਜੀ।
ਹਾਂਜੀ, ਮੈਂ ਅੱਜ ਪੰਦਰਾਂ ਅਗਸਤ ਦੀ ਆਜ਼ਾਦੀ ਦਿਵਸ ਦੀ ਸਾਰੇ ਮੁਕੇਰੀਆਂ ਨਿਵਾਸੀਆਂ ਨੂੰ ਵਧਾਈ ਦਿੰਦਾ ਹੈਗਾ। ਇਹ ਜਿੱਥੇ ਸਾਰਾ ਭਾਰਤ ਦੇਸ਼ ਜਿਹੜਾ ਹੈਗਾ ਪੰਦਰਾਂ ਅਗਸਤ ਆਜ਼ਾਦੀ ਦਿਵਸ ਮਨਾ ਰਿਹਾ ਹੈਗਾ, ਉੱਥੇ ਹੀ ਇੱਥੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਮੁਕੇਰੀਆਂ ਵਿਖੇ ਵੀ ਆਜ਼ਾਦੀ ਦਾ ਜਿਹੜਾ ਦਿਹਾੜਾ ਅੱਜ ਮਨਾਇਆ ਗਿਆ ਬੜੇ ਉਤਸਵ ਉਤਸ਼ਾਹ ਦੇ ਨਾਲ, ਅਤੇ ਇਹ ਬੜਾ ਹੀ ਸਹੀ ਤਰੀਕੇ ਨਾਲ ਜਿਹੜਾ ਸੰਪੰਨ ਹੋਇਆ ਹੈਗਾ। ਭਾਵੇਂ ਕਿ ਮੀਂਹ ਬਹੁਤ ਪਿਆ, ਪਰ ਫਿਰ ਵੀ ਸਾਡਾ ਜਿਹੜਾ ਪਰਮਾਤਮਾ ਦੀ ਕਿਰਪਾ ਨਾਲ ਇਹ ਅੱਜ ਦਾ ਆਜ਼ਾਦੀ ਦਿਹਾੜਾ ਬਹੁਤ ਹੀ ਵਧੀਆ ਢੰਗ ਨਾਲ ਮਨਾਇਆ ਗਿਆ ਹੈਗਾ। ਇਸ ਆਜ਼ਾਦੀ ਦਿਹਾੜੇ 'ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਇਹ ਸਾਡਾ ਜਿਹੜਾ ਪੰਜਾਬ ਹੈਗਾ ਸਟੇਟ, ਇਹਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਤੇ ਇਹ ਮੈਂ ਸੁਸਾਇਟੀ ਨੂੰ ਅਪੀਲ ਕਰਦਾ ਕਿ ਆਪਾਂ ਸਾਰੇ ਹੀ ਇਸ ਜਿਹੜਾ ਕੋਹੜ ਨੂੰ ਆਪਣੇ ਸਮਾਜ ਨੂੰ ਦੂਰ ਕਰਨ ਲਈ ਹਰ ਯਤਨ ਕਰੀਏ ਅਤੇ ਪੁਲਿਸ ਤੇ ਪ੍ਰਸ਼ਾਸਨ ਦੀ ਹਰ ਸੰਭਵ ਮਦਦ ਕਰੀਏ ਜੀ। ਧੰਨਵਾਦ।